PTC Music Rising Star Awards 2024. Rising Star Music Director Punjabi.
ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਤੁਹਾਨੂੰ ਅਵਾਰਡ ਮਿਲਿਆ ਹੈ ਜੀ rising star music director Punjabi ਦੇ ਲਈ, ਤੇ ਕਿਵੇਂ ਦਾ ਫੀਲ ਕਰ ਰਹੇ ਹੋ ਭਾਜੀ?
ਭਾਜੀ ਸ਼ੁਕਰ ਆ ਬਹੁਤ ਬਹੁਤ ਮਾਲਕ ਦਾ, ਵਧੀਆ ਫੀਲ ਆ। ਮਤਲਬ ਹਲੇ ਤਾਂ ਸਟਾਰਟਿੰਗ ਆ ਸਾਰੀਆਂ ਚੀਜ਼ਾਂ ਦੀ, ਤੇ ਮਤਲਬ ਇਹ ਕਹਿ ਲਓ ਵੀ ਹਲੇ ਪਹਿਲਾ ਸਟੈਪ ਪੱਟਿਆ ਹਲੇ, ਤੇ ਹਜੇ ਤੇ ਸ਼ੁਰੂਆਤਾਂ ਨੇ, ਹਲੇ ਤੇ ਸ਼ੁਰੂਆਤਾਂ ਮਿੱਤਰਾ ਰੱਬ ਦੇ ਬਖਸ਼ੇ ਤਾਜ ਦੀਆਂ, ਹਲੇ ਤੇ ਸ਼ੁਰੂਆਤਾਂ ਨੇ।
ਜੀ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਅੱਛਾ ਭਾਜੀ, ਤੁਸੀਂ ਗੁੱਡ ਲੁਕਿੰਗ ਹੈਗੇ ਆ, ਤੁਸੀਂ ਵੀਡੀਓਜ਼ 'ਚ ਕਿਉਂ ਨਹੀਂ ਆਉਂਦੇ? ਦੋਨਾਂ ਗਾਣਿਆਂ ਦੇ ਵਿੱਚ ਤੁਸੀਂ ਦਿਖੇ ਨਹੀਂ ਹੈਗੇ, ਹੱਸਦੇ ਰਹਿੰਦੇ ਆ ਤੇ ਧੁੰਦਲੇ ਧੁੰਦਲੇ ਦੇ ਵਿੱਚ।
ਨਹੀਂ ਨਹੀਂ ਨਹੀਂ, ਉਹ ਮਤਲਬ ਇਹ ਆ ਵੀ ਉਹ ਵਿੱਚ ਦੀ ਸਹੀ ਸੋਚਿਆ ਵੀ ਸੀਗਾ ਵੀ ਮਿਊਜ਼ਿਕ ਤੇ ਵੀਡੀਓ ਚ ਆਪ ਆਇਆ ਕਰੀਏ, ਫਿਰ ਮੈਂ ਕਿਹਾ ਵੀ ਨਹੀਂ ਨਹੀਂ, ਆਪ ਅਸੀਂ ਆਪ ਹੁਣ ਐਜ਼ ਅ ਸਿੰਗਰ ਗਾਣੇ ਕਰਨੇ ਆ, ਉਹ ਵੀਡੀਓ 'ਚ ਜ਼ਰੂਰ ਆਵਾਂਗੇ।
ਕਿਆ ਬਾਤ ਹੈ। ਤੇ ਹੁਣ ਤਾਂ ਨਹੀਂ ਫਿਰ ਸੰਗ ਲੱਗੂਗੀ ਭਾਜੀ?
ਨਹੀਂ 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 ਭਾਜੀ, ਸੰਗ ਵਾਲੀ ਕੋਈ ਗੱਲ ਨਹੀਂ ਹੈਗੀ।
ਅੱਛਾ ਭਾਜੀ, ਹੱਸਦੇ ਰਹਿੰਦੇ ਆ ਤੇ ਧੁੰਦਲੇ ਧੁੰਦਲੇ, ਇਹ ਤੁਹਾਨੂੰ ਜਿਹੜੇ ਪ੍ਰੋਜੈਕਟ ਨੇ ਇਹ ਕਿਵੇਂ ਤੁਹਾਡੇ ਕੋਲ ਆਏ, ਤੁਸੀਂ ਇਹਨਾਂ ਕੋਲ ਪਹੁੰਚੇ ਕਿਵੇਂ ਭਾਜੀ, ਕੀ ਸਬੱਬ ਕਿਵੇਂ ਬਣਿਆ ਜੀ ਇਹ?
ਅਸਲ ਵਿੱਚ ਇਹ ਦੋਨੇ ਜਿਹੜੇ ਸਿੰਗਰ ਨੇ ਇਹ ਗਾਣਿਆਂ ਦੇ, ਉਹ ਮਤਲਬ ਇਹ ਆ ਵੀ ਸਾਡਾ ਪਰਿਵਾਰ ਆ, ਹਸਤਿੰਦਰ ਵੀ ਸਾਡਾ ਪਰਿਵਾਰ ਆ ਤੇ ਬਣੀ ਵੀ, ਮਤਲਬ ਅਸੀਂ ਇਹ ਸਾਡਾ ਸਰਕਲ ਆ ਇਕੱਠੇ ਹੀ।
ਜੀ, ਕਿਆ ਬਾਤ ਜੀ।
ਅਸੀਂ ਮਤਲਬ ਜੇ ਸਾਰੇ ਦਿਨ 'ਚ ਅਸੀਂ ਇੱਕ ਅੱਧੀ ਵਾਰ ਨਾ ਮਿਲੀ ਤਾਂ ਸਾਨੂੰ ਹੁੰਦਾ ਵੀ ਯਾਰ ਕਿੱਥੇ ਆ ਤੂੰ।
ਠੀਕ ਹੈ ਜੀ। ਇਹ ਕਿਸੇ ਨੇ ਸਲਾਹ ਦਿੱਤੀ ਸੀ ਭਾਜੀ, ਆਪਣਾ ਤੁਹਾਡਾ ਥਾਟ ਸੀਗਾ ਕਿ ਇੱਕ ਜਿਹੜਾ ਸਟੀਰੀਓਟਾਈਪ ਹੈਗਾ ਮਿਊਜ਼ਿਕ ਦੇ ਵਿੱਚ ਉਹ ਬ੍ਰੇਕ ਕਰਕੇ ਕਿ ਇੱਕ ਨੋਸਟੈਲਜੀਆ ਫੀਲ ਦੇਣਾ ਭਾਜੀ?
ਨਹੀਂ ਨਹੀਂ ਭਾਜੀ, ਅਸਲ ਵਿੱਚ ਨਾ ਮਤਲਬ ਅਸੀਂ ਸਟਾਰਟਿੰਗ ਤੋਂ ਜਿਹੜੇ ਸਾਰੇ ਗਾਣੇ ਕਰਿਆ ਜਾਂ ਜਿਹੜਾ ਸਾਡਾ ਮਿਊਜ਼ਿਕ ਦਾ ਫੀਲ ਆ, ਉਹ ਥੋੜ੍ਹਾ ਜਿਹਾ ਉਸ ਟਾਈਪ ਦੀ ਆ ਜਿੱਦਾਂ ਦੇ ਅਸੀਂ ਗਾਣੇ ਬਣਾਉਣੇ ਆ। ਮਤਲਬ ਹੁਣ ਮੈਂ ਇੱਕ ਗੱਲ ਹੀ ਬੋਲਣਾ ਚਾਹੁੰਦਾ ਵੀ ਮਿਊਜ਼ਿਕ ਨਾ ਦੋ ਤਰ੍ਹਾਂ ਦੇ ਹੁੰਦੇ ਆ ਮਿਊਜ਼ਿਕ, ਇੱਕ ਹੁੰਦਾ ਮਿਊਜ਼ਿਕ ਡਾਇਰੈਕਟਰ, ਇੱਕ ਹੁੰਦਾ ਮਿਊਜ਼ਿਕ ਅਰੇਂਜਰ।
ਅਰੇਂਜਰ, ਯੈਸ।
ਠੀਕ ਆ, ਮਿਊਜ਼ਿਕ ਅਰੇਂਜਰ ਮਤਲਬ ਜੋ ਚੀਜ਼ਾਂ ਤੋੜ ਫੋੜ ਕੇ ਉੱਧਰ ਬਣਾਉਂਦਾ, ਮਿਊਜ਼ਿਕ ਡਾਇਰੈਕਟਰ ਅਸਲ ਵਿੱਚ ਉਹ ਬੰਦੇ ਨੇ ਜਿਹੜੇ ਖੁਦ ਕ੍ਰੀਏਟ ਕਰ ਸਕਦਾ। ਜਦੋਂ ਤੁਸੀਂ ਕੋਈ ਵੀ ਚੀਜ਼ ਕ੍ਰੀਏਟ ਕਰੋਗੇ ਨਾ, ਉਹਦੇ 'ਤੇ ਤੁਹਾਡੀ ਅਸਲੀ ਜਿਹੜੀ ਤੁਹਾਡੀ ਅੰਦਰ ਦੀ ਚੀਜ਼ ਆ ਉਹ ਪਤਾ ਲੱਗਣੀ ਆ।
ਹੂੰ ਹੂੰ
ਤੇ ਜਦੋਂ ਮਿਊਜ਼ਿਕ ਕ੍ਰੀਏਟ ਕੀਤਾ ਤੇ ਉਹ ਲੋਕਾਂ ਨੂੰ ਸਵਾਦ ਆਉਣਾ ਹੀ ਆਉਣਾ ਸੀਗਾ, ਕਿਉਂਕਿ ਜਿਹੜੀ ਚੀਜ਼ ਤੁਸੀਂ ਆਪ ਅੰਦਰੋਂ ਕ੍ਰੀਏਟ ਕੀਤੀ, ਲਾਈਵ ਚੀਜ਼ ਬਣਾਈ ਹੈ ਨਾ, ਤੁਸੀਂ ਲੂਪਾਂ ਜਿਹੜੀਆਂ ਚੱਕ ਕੇ ਆਪਾਂ ਗਾਣੇ ਬਣਾ ਰਹੇ ਆ, ਉਹ ਵੀ ਮਤਲਬ ਅਸੀਂ ਬਣਾਉਣਾ, ਇੱਦਾਂ ਨਹੀਂ ਅਸੀਂ ਉਹੋ ਜਿਹੇ ਗਾਣੇ ਬਣਾਉਂਦੇ ਨਹੀਂ, ਪਰ ਇੱਕ ਜਿਹੜਾ ਆਪਦੀ ਇੱਕ ਕ੍ਰੀਏਟੀਵਿਟੀ ਆ ਉਹ ਉੱਦਾਂ ਦੇ ਗਾਣਿਆਂ 'ਚ ਸਾਨੂੰ ਜ਼ਿਆਦਾ ਦਿਖਾਉਣ ਨੂੰ ਮਿਲਦੀ ਆ, ਤੇ ਮਤਲਬ ਉਹ ਸਾਡਾ ਹੀ ਫੀਲ ਸੀਗਾ ਗਾਣਾ ਬੇਸਿਕ।
ਹੂੰ ਹੂੰ ਜ਼ਾਹਿਰ ਜੀ ਗੱਲ ਆ, ਤੁਸੀਂ ਇਹ ਦੋਵੇਂ ਗਾਣੇ ਬਣਾਏ, ਉਹਦੇ ਲਈ ਕੀ ਕਹਿੰਦੇ ਤੁਹਾਨੂੰ ਅਵਾਰਡ ਵੀ ਮਿਲਿਆ ਤੇ ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਵੀ ਕੀਤੇ ਆ ਦੋਨੋਂ ਗਾਣੇ।
ਸ਼ੁਕਰ ਹੈ ਭਾਜੀ, ਸ਼ੁਕਰ ਹੈ ਮਾਲਕ ਦਾ। ਹਾਂਜੀ
ਤੇ ਇਹ ਜਿਹੜੇ ਤੁਹਾਡੀ ਸਕਸੈਸ ਆ ਭਾਜੀ, ਇਹ ਅਵਾਰਡ ਦਾ ਜਿਹੜਾ ਕ੍ਰੈਡਿਟ ਆ ਉਹ ਤੁਸੀਂ ਕਿਹਨੂੰ ਕਿਹਨੂੰ ਦੇਣਾ ਚਾਹੋਗੇ?
ਹਾਂਜੀ ਹਾਂਜੀ ਭਾਜੀ, ਸਭ ਤੋਂ ਪਹਿਲਾਂ ਤਾਂ ਮੇਰੇ ਨਾਲ ਦਵਿੰਦਰ ਜਿਹੜਾ ਹੁੰਦਾ ਉਹ ਇਸ ਟਾਈਮ ਕੈਨੇਡਾ ਆ, ਅਸੀਂ ਉੱਥੇ ਵੀ ਇੱਕ ਸੈਟਅਪ ਲਾ ਰਹੇ ਹਾਂ ਵੀ ਸਾਨੂੰ ਦੋਨਾਂ ਨੂੰ ਤੇ ਚਲੋ ਹੈ ਨਾ ਟੀਮ ਨੂੰ ਜਾਂਦੀ ਆ, ਉਹ ਤੋਂ ਬਿਨਾਂ ਜਿਹਨੇ ਲਿਖਿਆ ਹੈ ਨਾ ਸਾਡਾ ਮਿੱਤਰ ਸੁੱਖ ਆਮਦ ਜੀ ਦਾ ਉਹ ਲਿਖਿਆ ਹੋਇਆ, ਫਿਰ ਹਸਤਿੰਦਰ ਦਾ, ਸਾਰੀ ਟੀਮ ਦਾ ਹੈ ਨਾ, ਮਤਲਬ ਇਕੱਲੇ ਇਕੱਲੇ ਉਹ ਬੰਦੇ ਦਾ ਮੈਂ ਕਹਿਣਾ ਵੀ ਜਿਹਨੇ ਵੀਡੀਓ ਦੇ ਵਿੱਚ ਹੈ ਨਾ ਮਤਲਬ ਨਿੱਕੇ ਤੋਂ ਨਿੱਕੇ ਲੈਵਲ 'ਤੇ ਵੀ ਕੰਮ ਕੀਤਾ, ਉਹ ਸਾਰਿਆਂ ਦੀ ਬਹੁਤ ਬਹੁਤ ਜ਼ਿਆਦਾ ਧੰਨਵਾਦ ਆ ਹੈ ਨਾ, ਕੰਪਨੀ ਦਾ ਜਾਂ ਹੈ ਨਾ ਹਸਤਿੰਦਰ, ਮਤਲਬ ਹਰ ਇੱਕ ਬੰਦੇ ਦਾ ਉਨਾ ਹੀ ਯੋਗਦਾਨ ਆ ਵੀ ਹਰ ਇੱਕ ਬੰਦਾ ਉਹ ਗਾਣੇ ਦਾ ਹਿੱਸਾ ਬਣਿਆ ਤੇ ਉਹ ਗਾਣਾ ਖੂਬਸੂਰਤ ਹੈ।
ਹਾਂ ਜੀ। ਹੂੰ ਹੂੰ
ਉਹ ਤੁਸੀਂ ਵੀਡੀਓ ਵੇਖਿਓ ਵੀ ਜਿਹੜੇ ਉਹਨਾਂ ਵਿੱਚ ਬਜ਼ੁਰਗਾਂ ਦੇ ਸ਼ਾਟ ਲਏ ਹੋਏ ਆ ਹੈ ਨਾ, ਉਹ ਵੀ ਉਨੇ ਹੀ ਜ਼ਿਆਦਾ ਹਨਾ ਇਹ ਗਾਣੇ ਦੇ ਹੱਕਦਾਰ ਨੇ, ਕਿਉਂਕਿ ਉਹਨਾਂ ਨੂੰ ਗਾਣੇ ਨੂੰ ਬਹੁਤ ਖੂਬਸੂਰਤ ਕੀਤਾ ਉਹ ਬੰਦਿਆਂ ਨੇ।
ਬਿਲਕੁਲ ਜੀ। ਅੱਛਾ, ਕੀ ਕਹਿੰਦੇ, ਤੁਸੀਂ ਮਿਊਜ਼ਿਕ ਬਣਾਉਂਦੇ ਹੋ ਜਦੋਂ, ਤੁਹਾਡੀ ਸਾਰੀ ਟੀਮ ਆ, ਇਹ ਭਾਜੀ ਇੱਕ ਨਾ ਮਿਊਜ਼ਿਕ ਡਾਇਰੈਕਟਰਾਂ ਦੀ ਗੱਲ ਆ, ਜਿਹੜੇ ਮਿਊਜ਼ਿਕ ਬਣਾਉਂਦੇ ਨੇ ਉਹਨਾਂ ਦੀ ਗੱਲ ਆ ਕਿ ਉਹ ਰਾਤ ਨੂੰ ਜ਼ਿਆਦਾ ਮਿਊਜ਼ਿਕ ਬਣਾਉਂਦੇ ਨੇ।
ਹਾਂ ਹਾਂਜੀ ਹਾਂਜੀ ਹਾਂਜੀ।
ਤੁਸੀਂ ਰਾਤ ਦੇ ਕਰਿੰਦੇ ਆ ਕਿ ਦਿਨੇ?
ਨਹੀਂ ਨਹੀਂ ਨਹੀਂ, ਦਿਨ ਦੇ ਕਰਿੰਦੇ ਭਾਜੀ। ਹਾਂ, ਮੈਂ 7 ਵਜੇ ਉੱਠਦੇ ਆ ਜੀ ਅਸੀਂ, ਤੇ ਮਤਲਬ 12-1 ਵਜੇ ਲਾਸਟ ਸਾਡਾ ਹੁੰਦਾ, ਮਤਲਬ ਅਸੀਂ ਰਾਤ ਦੇ ਕਰਿੰਦੇ ਨਹੀਂ।
ਦਿਨ ਦੇ ਕਰਿੰਦੇ ਆ। ਅੱਛਾ। ਹੂੰ। ਅੱਛਾ।
ਮਤਲਬ ਮੈਨੂੰ ਇਹ ਲੱਗਦਾ ਵੀ ਕੁਦਰਤ ਦੇ ਕੁਛ ਨਿਯਮ ਹੈਗੇ ਆ ਵੀ ਜੇ ਉਹਨਾਂ ਨੂੰ ਫੋਲੋ ਹੀ ਕੀਤਾ ਜਾਵੇ ਤੇ ਕੁਦਰਤ ਨੇ ਜਿਹੜਾ ਦਿਨ ਆ ਉਹ ਕੰਮ ਕਰਨ ਲਈ ਬਣਾਇਆ ਤੇ ਰਾਤ ਉਹਨੇ ਸੌਣ ਲਈ ਬਣਾਈ ਆ।
ਹੂੰ। ਹਾਂ ਜੀ।
ਮੈਨੂੰ ਇਹ ਲੱਗਦਾ ਵੀ ਮਤਲਬ ਮੇਰਾ ਮੰਨਣਾ ਆ ਵੀ ਹਰ ਇੱਕ ਮਿਊਜ਼ਿਕ ਡਾਇਰੈਕਟਰ ਦਾ ਅਲੱਗ-ਅਲੱਗ ਆ ਵੀ ਤੁਹਾਡਾ ਜਿਹੜੀ ਕ੍ਰੀਏਟੀਵਿਟੀ ਆ ਉਸ ਟਾਈਮ ਆ ਜਦੋਂ ਤੁਸੀਂ ਉੱਠਦਾ ਸੂਰਜ ਵੇਖਦੇ ਹੋ ਨਾ, ਤੇ ਜਿਹੜੀ ਹਨਾ ਉਹ ਪੋਜ਼ੀਟਿਵਿਟੀ ਆ ਉਹ ਤੁਹਾਨੂੰ ਮਿਲਣੀ ਚਾਹੀਦੀ ਆ ਸਵੇਰੇ, ਬਹੁਤ ਜ਼ਿਆਦਾ ਜ਼ਰੂਰੀ ਆ।
ਹੂੰ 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 ਹੂੰ। ਕਿਆ ਬਾਤ ਹੈ।
ਹਾਂ,
ਅੱਛਾ ਭਾਜੀ, ਸਕਸੈਸ ਬਾਰੇ ਕੀ ਸੋਚਦੇ ਹੋ?
ਸਕਸੈਸ ਭਾਜੀ ਮੇਰੇ ਹਿਸਾਬ ਨਾਲ ਬਸ ਉਹਦੀ ਆ, ਬੰਦੇ ਦੇ ਮੰਨਣ ਦੀ ਹੁੰਦੀ ਆ ਸਕਸੈਸ। ਮੈਨੂੰ ਇਹ ਲੱਗਦਾ ਵੀ ਹਰ ਇੱਕ ਉਹ ਬੰਦਾ ਸਕਸੈਸ ਆ ਵੀ ਜਿਹੜਾ ਆਪਦੇ ਮਾਂ ਪਿਓ ਦੇ ਵਿੱਚ ਬੈਠ ਕੇ ਜਾਂ ਆਪਦੇ ਪਰਿਵਾਰ 'ਚ ਬਹਿ ਕੇ ਇਹਨਾਂ ਦੋ ਟਾਈਮ ਦੀ ਰੋਟੀ ਸੌਖੀ ਖਾ ਰਿਹਾ, ਉਹ ਬੰਦਾ ਸਕਸੈਸ ਹੀ ਆ ਭਾਜੀ।
ਹਾਂ ਜੀ। ਹੂੰ।
ਮਤਲਬ ਇਹ ਕੋਈ ਇਹ ਨਹੀਂ ਹੈਗਾ ਵੀ ਕਿਸੇ ਬੰਦੇ ਕੋਲੇ ਬਹੁਤ ਜ਼ਿਆਦਾ ਪੈਸੇ ਆ, ਬਹੁਤ ਜ਼ਿਆਦਾ ਵਾਲੇ ਪੈਸਿਆਂ ਵਾਲੇ ਬੰਦੇ ਵੀ ਤੁਹਾਨੂੰ ਪਤਾ ਕਿੰਨੇ ਦੁਖੀ ਆ। ਤੇ ਸਕਸੈਸ ਤੁਹਾਡੇ ਅੰਦਰ ਹੀ ਹੁੰਦੀ ਆ ਭਾਜੀ, ਇਹ ਮਤਲਬ ਕੋਈ ਇਹ ਨਹੀਂ ਆਰਟੀਫਿਸ਼ੀਅਲ ਚੀਜ਼ ਨਹੀਂ ਹੈਗੀ, ਸਕਸੈਸ ਤੁਹਾਡੇ ਅੰਦਰ ਹੀ ਹੁੰਦੀ ਆ।
ਦੁਖੀ ਹੈ, ਯੈਸ। ਹੂੰ। ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਥਾਟਸ ਨੇ ਤੁਹਾਡੇ।
ਨਹੀਂ ਨਹੀਂ ਭਾਜੀ, ਸ਼ੁਕਰ।
ਤੇ ਹੋਰ ਕੀ ਕੀ ਪ੍ਰੋਜੈਕਟਸ ਲੈ ਕੇ ਆ ਰਹੇ ਹੋ ਭਾਜੀ?
ਪ੍ਰੋਜੈਕਟ ਭਾਜੀ ਕਾਫੀ ਚੀਜ਼ਾਂ ਪਲਾਨ ਨੇ ਹੁਣ ਸਾਰੀਆਂ, ਮਤਲਬ ਹੌਲੀ ਹੌਲੀ ਤੁਹਾਡੇ ਸਾਹਮਣੇ ਖੁੱਲਣੇ ਆ ਪੱਤੇ, ਵਧੀਆ ਚੀਜ਼ਾਂ ਪਲਾਨ ਨੇ।
ਅੱਛਾ। ਨਹੀਂ, ਹੌਲੀ ਹੌਲੀ ਨਹੀਂ ਭਾਜੀ, ਇੱਕਦਮ ਹੀ ਲਿਆਓ, ਕੋਈ ਚੱਕਰ ਨਹੀਂ, ਅਸੀਂ ਤਿਆਰ ਹਾਂ।
ਨਹੀਂ ਨਹੀਂ, ਹਾਂ ਮਤਲਬ ਬਹੁਤ ਚੀਜ਼ਾਂ ਹੈਗੀਆਂ ਨੇ ਜੀ ਪਲਾਨ, ਐਲਬਮਾਂ ਪਲਾਨ ਨੇ ਹੁਣ।
ਹਾਂ।
ਅਸੀਂ ਸਾਡੀਆਂ ਗੱਲਾਂ 3 ਬਣਾ ਰਹੇ ਹਾਂ ਹਸਤਿੰਦਰ ਦੀ, ਹੱਸਦੇ ਰਹਿਣੇ ਵਾਲਾ ਫਲੇਵਰ ਤੁਹਾਨੂੰ ਮਿਲਣਾ ਉਹਦੇ ਵਿੱਚ ਵੀ।
ਅੱਛਾ। ਓਕੇ।
ਅਸੀਂ ਹਾਂ ਉਹ ਚੀਜ਼ਾਂ 'ਤੇ ਕੰਮ ਕਰ ਰਹੇ ਹਾਂ, ਬਾਵੇ ਬਾਈ ਦੇ ਐਲਬਮ 'ਤੇ ਕੰਮ ਕਰ ਰਹੇ ਹਾਂ, ਬੜੇ ਜੈਜ਼ੀ ਭਾਈ ਸਾਰੇ ਮਤਲਬ ਆਲਮੋਸਟ ਸਿੰਗਰਾਂ ਨਾਲ ਹਨਾ ਕੀਤੇ ਹੋਏ ਪਲਾਨ ਵੀ ਸਾਰੇ ਪ੍ਰੋਜੈਕਟ ਹੁਣ ਆ ਰਹੇ ਆ ਤੇ ਤੁਹਾਨੂੰ ਮਿਲਣਗੇ ਫਿਲਮਾਂ ਵਿੱਚ ਵੀ ਗਾਣੇ, ਸਾਰਾ ਕੁਛ ਐਵਰੀਥਿੰਗ।
ਕਿਆ ਬਾਤ ਹੈ ਭਾਜੀ, ਚਲੋ ਆਲ ਦਾ ਵੈਰੀ ਬੈਸਟ ਭਾਜੀ ਤੁਹਾਡੇ ਫਿਊਚਰ ਪ੍ਰੋਜੈਕਟਸ ਲਈ, ਹੈ ਨਾ।
ਹਾਂਜੀ, ਸ਼ੁਕਰ ਆ, ਸ਼ੁਕਰ ਭਾਜੀ। ਨਹੀਂ, thank you so.
Thank you so much ਭਾਜੀ।